ਇੱਥੇ ਜੀ 11 ਤਰੀਕ ਨੂੰ ਸਾਡੇ ਇੱਕ FIR register ਹੋਈ ਸੀ ਥਾਣੇ ਘਰਿੰਡੇ, ਜਿੱਥੇ ਨੇਸ਼ਟੇ ਪਿੰਡ 'ਚ ਇੱਕ ਵਿਅਕਤੀ, ਬਾਈਕ ਤੇ ਵਿਅਕਤੀ ਸੀਗੇ, ਹਰਪ੍ਰੀਤ ਹੈਪੀ ਤੇ ਉਹਦੇ ਸਾਥੀ ਸੀਗੇ, ਜਿਹੜਿਆਂ ਨੇ ਪੁਲਿਸ ਪਾਰਟੀ ਨੇ ਉਹਨਾਂ ਨੂੰ ਰੋਕਿਆ ਤੇ ਉਹਨਾਂ ਨੇ ਰੋਕਣ ਦੀ ਬਜਾਏ ਫਾਇਰ ਕੀਤਾ, ਜੋ ਇੱਕ ਰਾਹਗੀਰ ਗੁਰਜੀਤ ਏਲੀਅਸ ਬਿੱਲਾ ਤੇ ਫਾਇਰ ਉਹ ਰਾਊਂਡ ਜਿਹੜਾ ਉਹ ਫਾਇਰ ਹੋ ਕੇ ਉਹਦੀ ਤੇ ਉਹ ਗੁਰਜੀਤ ਬਿੱਲਾ ਦੀ ਡੈਥ ਹੋ ਗਈ ਸੀਗੀ। ਇਸ ਤੋਂ ਬਾਅਦ ਜਦੋਂ ਅਸੀਂ ਸਾਡੀ ਪੁਲਿਸ ਪਾਰਟੀ ਨੇ ਉੱਥੇ ਚੈਕਿੰਗ ਵੀ ਕੀਤੀ, ਉਹਦੇ ਉੱਥੇ ਏਰੀਆ ਚੋਂ ਹੀ 5 ਕਿਲੋ ਹੈਰੋਇਨ ਵੀ ਬਰਾਮਦ ਹੋ ਗਈ ਸੀ, ਜਿਹੜੇ ਹੈਪੀ ਤੇ ਇਹਦੇ ਸਾਥੀ ਸੀਗੇ ਸੁੱਟ ਕੇ ਭੱਜ ਗਏ ਸੀਗੇ। ਅੱਜ ਸਾਡੀ ਪੁਲਿਸ ਪਾਰਟੀ ਨੂੰ ਇਤਲਾਹ ਮਿਲੀ ਕਿ ਇਹ ਜਿਹੜਾ ਹਰਪ੍ਰੀਤ ਹੈਪੀ ਹੈਗਾ, ਇਹ ਇੱਥੇ ਡਿਫੈਂਸ ਡਰੇਨ ਜਿਹੜਾ ਬਿਲਕੁਲ ਅਟਾਰੀ ਦੇ ਨਾਲ ਨਾਲ, ਬਾਰਡਰ ਦੇ ਨਾਲ ਨਾਲ ਹੈਗੀ ਹੈ, ਉੱਥੇ ਇਹਦੀ ਮੂਵਮੈਂਟ ਹੈਗੀ ਹੈ। ਜਦੋਂ ਅਸੀਂ ਇਹਨੂੰ ਮੂਵਮੈਂਟ ਨੂੰ ਟਰੈਕ ਕਰਦੇ ਹੋਏ ਇਹਨੂੰ ਰੁਕਣ ਦਾ ਇਸ਼ਾਰਾ ਕੀਤਾ ਸਾਡੀ ਪੁਲਿਸ ਪਾਰਟੀ ਨੇ, ਤੇ ਫਿਰ ਇਹਨੇ ਦੁਬਾਰਾ ਪੁਲਿਸ ਪਾਰਟੀ ਤੇ ਫਾਇਰ ਕਰਨ ਦੀ ਕੋਸ਼ਿਸ਼ ਕੀਤੀ। ਦੋ ਰਾਊਂਡ ਇਹਨੇ ਫਾਇਰ ਕੀਤੇ, ਜਿਹੜੇ ਸਾਡੇ ਥੈਂਕਫੁਲੀ ਪੁਲਿਸ ਪਾਰਟੀ ਦੇ ਨਹੀਂ ਲੱਗੇ। ਰਿਟੈਲੀਏਟਰੀ ਫਾਇਰ 'ਚ ਇੱਕੋ ਹੀ ਫਾਇਰ ਪੁਲਿਸ ਪਾਰਟੀ ਨੇ ਕੀਤਾ, ਜੋ ਕਿ ਇਹਦੇ ਲੈਗ 'ਚ, ਇਹਦੇ ਨੀ 'ਚ ਲੱਗਿਆ ਹੈਗਾ, ਤੇ ਇਹਦੇ ਕੋਲੋਂ 534, 534 ਗ੍ਰਾਮ ਹੈਰੋਇਨ ਵੀ ਅਸੀਂ ਬਰਾਮਦ ਕਰ ਲਈ ਹੈ।
ਵੈਪਨ ਵਗੈਰਾ ਵੀ ਬਰਾਮਦ ਕੀਤੇ?
ਇੱਕ PX5 pistol, ਜਿਹਦੇ ਨਾਲ ਇਹਨੇ ਫਾਇਰ ਕੀਤੇ ਸੀਗੇ ਪੁਲਿਸ ਪਾਰਟੀ ਤੇ, ਦੋ ਰਾਊਂਡ ਫਾਇਰ ਕੀਤੇ ਸੀਗੇ, ਉਹ ਵੀ ਅਸੀਂ ਰਿਕਵਰ ਕਰ ਲਿਆ।
ਇਸ ਦੇ ਸਾਥੀ ਹੋਰ ਵੀ ਸੀ?
ਇੱਥੇ ਇਹ ਇਕੱਲਾ ਹੀ ਸੀਗਾ ਤੇ ਇਹਦੇ ਹੋਰ ਵੀ ਜਿਹੜੇ ਸਾਥੀ ਜਿਹੜੇ ਪੁਰਾਣੇ ਵੀ ਕ੍ਰਾਈਮ 'ਚ ਇਨਵੋਲਵਡ ਸੀਗੇ, ਸਾਨੂੰ ਉਹਨਾਂ ਦੀ ਵੀ ਭਾਲ ਹੈ। ਅਸੀਂ ਜਲਦ ਤੋਂ ਜਲਦ ਉਹਨਾਂ ਦੀ ਵੀ ਗ੍ਰਿਫਤਾਰੀ ਕਰਕੇ ਉਹਨਾਂ ਤੇ ਵੀ ਸਟਰੋਂਗ ਐਕਸ਼ਨ।
ਸਰ, ਇਹਨਾਂ ਵਿੱਚ ਇਹ ਉਹੀ ਆ ਜੋ ਕੁਝ ਦਿਨ ਪਹਿਲਾਂ ਅਟਾਰੀ ਦੇ ਵਿੱਚ ਇੱਕ ਵਿਅਕਤੀ ਦੀ ਮੌਤ ਹੋਈ ਸੀ, ਇਹਨਾਂ ਕੋਲ ਹੈਰੋਇਨ ਬਰਾਮਦ ਕੀਤੀ ਗਈ, ਉਹੀ ਆ?
ਜੀ ਬਿਲਕੁਲ, ਮੈਂ ਜਿਵੇਂ ਤੁਹਾਨੂੰ ਦੱਸਿਆ ਕਿ 11 ਤਰੀਕ ਨੂੰ ਜਿਹੜੀ FIR register ਹੁੰਦੀ ਹੈ, ਨੇਸ਼ਟੇ ਪਿੰਡ 'ਚ ਜਿਹੜਾ ਇਹਨਾਂ ਨੇ ਵਿਅਕਤੀਆਂ ਵੱਲੋਂ ਇੱਕ ਬੰਦੇ ਦੇ ਗੋਲੀ ਮਾਰ ਕੇ ਕਤਲ ਕਰ ਦਿੱਤਾ ਜਾਂਦਾ ਸੀਗਾ, ਪੁਲਿਸ ਪਾਰਟੀ ਤੇ ਫਾਇਰ ਕੀਤਾ ਸੀਗਾ, ਬਟ ਉਸ ਬੰਦੇ ਤੇ ਲੱਗ ਗਿਆ ਸੀਗਾ, ਤੇ ਉਹ ਜਿਹੜਾ ਇਹ ਹੈਪੀ ਹੈਗਾ ਉਸੇ ਚੀਜ਼ 'ਚ ਇਨਵੋਲਵਡ ਹੈ।
ਤੇ ਹੋਰ ਵੀ ਕੋਈ ਸਾਥੀ ਇਹਦੇ ਨਾਲ?
ਇਹਦੇ ਹੋਰ ਵੀ ਸਾਥੀ ਹੈ, ਸਾਨੂੰ ਉਹਨਾਂ ਦੀ ਸਾਰਿਆਂ ਦੀ ਭਾਲ ਹੈ ਤੇ ਉਹਨੂੰ ਵੀ ਜਲਦ ਅਸੀਂ ਗ੍ਰਿਫਤਾਰ ਕਰਕੇ ਸਲਾਖਾਂ ਦੇ ਪਿੱਛੇ ਭੇਜਾਂਗੇ। ਧੰਨਵਾਦ।